ਉਹਨਾਂ ਨੂੰ ਕਹੋ ਆਪਣੇ ਦਫ਼ਤਰ 'ਚ ਨਾ ਹਿਟਲਰ ਦੀ ਫੋਟੋ ਲਾਣ।
ਭਗਤ ਸਿੰਘ ਦੀ ਲਾ ਕੇ।
ਹਾਂ।
ਗਾਹ ਰੱਖਣੇ ਨਾ ਯਾਰ।
ਕੀ ਮਤਲਬ ਲਾਈਨ ਬਣਾ ਦੋ, ਉਹਨਾਂ ਦੇ ਕਿਉਂ ਅੰਦਰ ਗਏ? ਮੈਂ ਤਾਂ ਸਵੇਰ ਦੇ ਸਾਰੇ ਇੱਕ ਬੰਦਾ ਗਿਆ ਅੰਦਰ।
ਯਾਰ ਇਹ ਪੈਸੇ ਲੱਗਣਾ ਵਾ।
This is not done.
ਅਸੀਂ 2 ਵਜੇ ਖੜੇ।
ਉਹਨਾਂ ਨੂੰ ਕਹੋ ਆਪਣੇ ਦਫ਼ਤਰ 'ਚ ਨਾ ਹਿਟਲਰ ਦੀ ਫੋਟੋ ਲਾਣ।
ਭਗਤ ਸਿੰਘ ਦੀ ਲਾ ਕੇ।
ਹਾਂ, ਜਿਹੜੇ ਅੰਬੇਦਕਰ ਸਾਹਿਬ ਹੈ, ਉਹਨਾਂ ਨੇ ਸਾਡਾ ਸੰਵਿਧਾਨ ਬਣਾਇਆ ਹੈ, ਇਹਨਾਂ ਤੋੜਨ ਨੂੰ ਲੱਗੇ ਹੈ। ਜਿਹੜੇ ਕੈਂਡੀਡੇਟ ਨੇ ਤੇ ਲਾਈਨ 'ਚ ਲੱਗੋ ਜੀ। ਲੇਡੀਜ਼ ਲਾਈਨ 'ਚ ਲੱਗੋ, ਕੈਂਡੀਡੇਟ ਲਾਈਨ 'ਚ ਲੱਗੋ। ਲਾਈਨ 'ਚ ਲੱਗੋ ਜੀ, ਲਾਈਨ 'ਚ ਲੱਗੋ ਜੀ। ਸਾਡੇ ਨਾਲ ਨਾ ਇਨਸਾਫੀ ਕੀਤੀ ਨਾ ਤੁਸੀਂ।
ਕਿੰਨੀਆਂ ਕੁ ਲੈਣਾ ਲਵਾਉਣੀਆਂ ਤੁਹਾਨੂੰ ਯਾਦ ਨਹੀਂ ਆ? ਤੁਹਾਡੇ ਕੋਲ 2 ਮਿੰਟ ਨੇ, ਅਸੀਂ ਦੂਏ ਪਾਸੇ ਤੁਹਾਨੂੰ ਦੇਣੇ ਜਿਹੜਾ ਪਰਚਾ ਦੇਣਾ ਫਿਰ ਇਹ ਕਿਹੜੀ ਗੱਲ ਹੈ ਯਾਰ? ਇਹ ਕਿਹੜੀ ਗੱਲ ਹੈ ਤੁਹਾਡੀ?
ਤੁਸੀਂ ਅੰਦਰ ਚਲੋ, ਅੰਦਰ
ਸਾਈਡ ਤੇ ਕਰੋਗੇ ਤੇ ਫੇਰ
ਬਾਕੀ ਸਾਰੇ।
ਯਾਰ ਸਾਰੇ ਸਾਰੇ ਫਈਆਂ ਫਈਆਂ 3 ਵੱਜ ਗਏ ਆ, ਅਜੇ ਤੱਕ ਆਰਓ ਬਾਹਰ ਨਹੀਂ ਆਇਆ। ਆਹ ਗੱਲ ਥੋੜਾ ਬਣਦੀ ਆ। ਇੱਥੇ ਬੈਠੋ ਯਾਰ, ਬਾਹਰ।
No, SSP is also with them. I've spoken to the SSP. I've spoken to everybody. He's not, he said, "I'm coming here." He's not come.
ਪਹਿਲੋਂ ਵੀ ਸਰਕਾਰਾਂ ਕਈ ਆਈਆਂ, ਸਰਕਾਰਾਂ ਕਈ ਗਈਆਂ, ਪਰ ਇੱਥੇ ਬੜੀ ਅਮਨ ਸ਼ਾਂਤੀ ਨਾਲ ਇਲੈਕਸ਼ਨ ਹੁੰਦੀ ਸੀ। ਪਰ ਅੱਜ ਵੇਖਿਆ ਜਿਹੜੇ ਹਲਕੇ ਦੇ ਸਾਡੇ ਵਿਧਾਇਕ ਨੇ, ਸਾਡੀ ਭੈਣ ਬੀਬੀ ganieve kaur majithia, ਉਹਨਾਂ ਨੂੰ ਵੀ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਖਿੜਕੀਆਂ ਬੰਦ ਕਰ ਲਈਆਂ ਨੇ, ਸ਼ਰੇਆਮ ਧੱਕਾ ਹੋ ਰਿਹਾ ਵਾ, ਫਾਈਲਾਂ ਖੋਹੀਆਂ ਜਾ ਰਹੀਆਂ ਨੇ, ਗੁੰਡਾਗਰਦੀ ਦਾ ਨੰਗਾ ਨਾਚ ਆ ਤੇ ਪੁਲਿਸ ਪ੍ਰਸ਼ਾਸਨ ਸ਼ਰੇਆਮ ਹਲਕਾ ਇੰਚਾਰਜ ਦੀ ਮਦਦ ਕਰ ਰਿਹਾ ਵਾ। ਲੇਕਿਨ ਇਹ ਧੱਕੇਸ਼ਾਹੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਠੋਕ ਕੇ ਖੜੇ ਆ ਮਜੀਠੀਆ ਸਾਹਿਬ ਦੇ ਨਾਲ। ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਭਾਵੇਂ ਜੇਲ੍ਹ ਵਿੱਚ ਇਹਨਾਂ ਨੇ ਧੱਕੇ ਨਾਲ ਬੰਦ ਕੀਤੇ ਨੇ ਨਜਾਇਜ਼ ਸਿਆਸੀ ਬਦਲਾਖੋਰੀ ਤਹਿਤ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਆਗੂ ਤੇ ਵਰਕਰ ਇੱਥੇ ਚਟਾਨ ਵਾਂਗ ਖਲੋਤੇ ਆ। ਅਸੀਂ ਲੜਾਂਗੇ, ਮਰਾਂਗੇ, ਜੋ ਮਰਜ਼ੀ ਹੋ ਜੇ, ਅਸੀਂ ਧੱਕੇਸ਼ਾਹੀ ਸਰਕਾਰ ਦੀ ਚੱਲਣ ਨਹੀਂ ਦੇਣੀ। ਫਾਈਲਾਂ ਜਮ੍ਹਾਂ ਕਰਾ ਕੇ ਨਾਮਜ਼ਦਗੀ ਪੱਤਰ ਦਾਖਲ ਕਰਾ ਕੇ ਜਾਣਾ ਅਸੀਂ ਬਿਲਕੁਲ ਜੀ।